ਮੋਦੀ ਸਰਕਾਰ ਖਤਰੇ 'ਚ, NDA ਦੀ ਵੱਡੀ ਪਾਰਟੀ ਰਾਹੁਲ ਗਾਂਧੀ ਦੇ ਸੰਪਰਕ 'ਚ ਹੈ। ਕੀ BJP ਦੀ ਸਰਕਾਰ ਡਿੱਗਣ ਜਾ ਰਹੀ ਹੈ? ਇਹ ਸਵਾਲ ਕਿਉਂ ਪੈਦਾ ਹੋਇਆ? ਆਖਿਰਕਾਰ ਬੜੇ ਭਰੋਸੇਯੋਗ ਆਗੂ ਦੇ ਵੱਲੋਂ ਇੱਕ ਬਿਆਨ ਆਇਆ, ਜਿਨੇ ਕੇਂਦਰ ਦੀ ਸਿਆਸਤ ਦੇ ਵਿੱਚ ਹੀ ਤਰਥੱਲੀ ਮਚਾ ਕੇ ਰੱਖ ਦਿੱਤੀ। ਦਰਅਸਲ ਇੱਕ ਵੱਡੇ ਤੇ ਅਹਿਮ ਆਗੂ ਨੇ ਦਾਅਵਾ ਕੀਤਾ ਕਿ ਇੱਕ ਵੱਡੀ NDA ਦੀ ਪਾਰਟੀ, ਜਿਹੜੀ ਕਿ ਜਿਹਦੇ ਸਹਾਰੇ ਤੇ ਇਸ ਵੇਲੇ ਕੇਂਦਰ ਦੀ ਮੋਦੀ ਸਰਕਾਰ ਖੜੀ ਹੈ, ਉਹ ਰਾਹੁਲ ਗਾਂਧੀ ਦੇ ਸੰਪਰਕ 'ਚ ਹੈ। ਕਿਵੇਂ ਸੰਪਰਕ 'ਚ ਹੈ, ਕਿਹੜੀ ਪਾਰਟੀ ਹੈ ਤੇ ਕਿਹੜੀ ਪਾਰਟੀ ਦਾ ਵੱਡਾ ਆਗੂ ਸੰਪਰਕ 'ਚ ਹੈ, ਮੁੱਖ ਮੰਤਰੀ ਵੀ ਹੈ ਉਹ, ਇਹਦੇ ਬਾਰੇ ਗੱਲ ਕਰਦੇ ਹਾਂ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਨੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਅੱਪੜਦੇ ਰਹਿਣ। ਕੇਂਦਰ ਦੇ ਵਿੱਚ ਮੋਦੀ ਸਰਕਾਰ ਖਤਰੇ 'ਚ ਹੈ, ਸਵਾਲ ਪਹਿਲਾ ਇਹ ਹੈ, ਕੌਣ ਡੇਗਣ ਜਾ ਰਿਹਾ? ਕਿਹੜਾ ਇਹ ਵੱਡਾ ਆਗੂ ਹੈ ਜਿਹੜਾ ਕਿ ਸੂਬੇ ਦਾ ਮੁੱਖ ਮੰਤਰੀ ਵੀ ਹੈ, ਉਹ ਰਾਹੁਲ ਗਾਂਧੀ ਦੇ ਟੱਚ 'ਚ ਹੈ ਤੇ ਕਿਹਦੇ ਰਾਹੀਂ ਟੱਚ 'ਚ ਹੈ, ਕਿਹਦੇ ਰਾਹੀਂ ਸੰਪਰਕ 'ਚ ਹੈ? ਇਹ ਇੱਕ ਵੱਡਾ ਖੁਲਾਸਾ ਹੋਇਆ। ਇਹ ਖੁਲਾਸਾ ਕਿਸੇ ਮਾੜੇ ਮੋਟੇ ਬੰਦੇ ਨੇ ਨਹੀਂ ਕੀਤਾ, ਇਹ ਮੈਂ ਜਾਂ ਕਿਸੇ ਐਸੇ ਪੱਤਰਕਾਰ ਨੇ ਜਾਂ ਐਸੇ ਕੋਈ ਛੋਟੇ ਮੋਟੇ ਆਗੂ ਨੇ ਕੀਤਾ ਹੋਵੇ। ਬੀਤੀ ਕੱਲ ਤੋਂ ਇਸ ਬਿਆਨ ਨੂੰ ਲੈ ਕੇ ਵੱਡੀ ਚਰਚਾ ਛਿੜੀ ਹੋਈ ਹੈ। ਦਰਅਸਲ ਇਹ ਕੌਣ ਟੱਚ 'ਚ ਹੈ, ਕਿਉਂਕਿ ਉਸ ਪਾਰਟੀ ਦੇ ਸਹਾਰੇ ਹੀ ਮੋਦੀ ਸਰਕਾਰ ਖੜੀ ਹੈ। ਜੇ ਉਹ ਟੱਚ 'ਚ ਹੈ ਤਾਂ ਕਿਉਂ ਟੱਚ 'ਚ ਹੈ, ਇਹਦੀ ਸਾਰੀ ਕਹਾਣੀ ਤੁਹਾਨੂੰ ਖੋਲ ਕੇ ਦੱਸਦੇ ਹਾਂ। ਦਰਅਸਲ ਆਂਧਰਾ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਤੇ YRS Congress party ਦੇ ਮੁਖੀ ਜਗਨਮੋਹਨ ਰੈੱਡੀ ਨੇ ਵੱਡਾ ਦਾਅਵਾ ਕੀਤਾ ਹੈ। YRS ਮਤਲਬ ਯੁਵਾ ਸ਼ਰਮਿਕ ਰੈਥੂ ਕਾਂਗਰਸ ਪਾਰਟੀ। ਉਹਨਾਂ ਨੇ ਬੀਤੇ ਪਰਸੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਤੋਂ ਬਾਅਦ ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ। ਜਗਨਮੋਹਨ ਰੈੱਡੀ ਦਾ ਦਾਅਵਾ ਹੈ ਕਿ ਐਨ ਚੰਦਰਬਾਬੂ ਨਾਇਡੂ, ਜੋ ਕਿ ਇਸ ਸਮੇਂ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਵੀ ਨੇ ਤੇ ਤੇਲਗੂ ਦੇਸਮ ਪਾਰਟੀ ਦੇ ਪ੍ਰਧਾਨ ਵੀ ਨੇ, ਉਹ ਰਾਹੁਲ ਗਾਂਧੀ ਦੇ ਸੰਪਰਕ 'ਚ ਨੇ। ਫਿਰ ਇੱਥੋਂ ਸਵਾਲ ਉੱਠਣ ਲੱਗੇ ਕਿ ਚੰਦਰਬਾਬੂ ਨਾਇਡੂ ਨੂੰ ਕੀ ਲੋੜ ਪੈ ਗਈ ਰਾਹੁਲ ਗਾਂਧੀ ਦੇ ਸੰਪਰਕ 'ਚ ਹੋਣ ਦੀ? ਤਾਂ ਇੱਕ ਥਿਊਰੀ ਇਹ ਨਿਕਲ ਕੇ ਆਈ ਕਿ ਮੋਦੀ ਸਰਕਾਰ ਖਤਰੇ 'ਚ ਜਾ ਸਕਦੀ ਹੈ। ਹਾਲਾਂਕਿ ਕੰਟੈਸਟ ਹੋਰ ਸੀਗਾ ਜਗਨਮੋਹਨ ਦਾ ਗੱਲ ਕਹਿਣ ਦਾ, ਪਰ ਇਸ ਨੂੰ ਸਿਆਸੀ ਹਲਕਿਆਂ 'ਚ ਇਸ ਨਜ਼ਰੀਏ ਨਾਲ ਦੇਖਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ NDA ਦੇ ਵਿੱਚ ਇਸ ਸਮੇਂ TDP ਦੇ ਦੋ ਮੰਤਰੀ ਨੇਗੇ ਕੇਂਦਰ ਸਰਕਾਰ ਦੇ ਵਿੱਚ, ਜਿਹਦੇ 'ਚ ਇੱਕ ਇਹ ਵੱਡਾ ਜਿਹੜਾ ਮਹਿਕਮਾ ਉਹਨਾਂ ਦੇ ਕੋਲੇ ਹੈ ਸ਼ਹਿਰੀ ਹਵਾਬਾਜੀ ਦਾ, ਤੇ ਉਹਦੇ ਚੱਕਰ ਦੇ ਵਿੱਚ ਇਹ ਗੱਲ ਚੱਲੀ ਕਿ ਰਾਹੁਲ ਗਾਂਧੀ ਦੇ ਸੰਪਰਕ 'ਚ ਕਿਵੇਂ ਨੇ। ਜਗਨਮੋਹਨ ਰੈੱਡੀ ਦਾ ਤੁਹਾਨੂੰ ਉਹ ਬਿਆਨ ਵੀ ਸੁਣਾਉਣਾ, ਉਹ ਅੰਗਰੇਜ਼ੀ 'ਚ ਬਿਆਨ ਹੈ, ਇਸ ਕਰਕੇ ਮੈਂ ਤੁਹਾਨੂੰ ਉਹਦੀ ਪੰਜਾਬੀ ਪਹਿਲਾਂ ਦੱਸਦਾ।
ਜਗਨਮੋਹਨ ਰੈੱਡੀ ਕਹਿੰਦੇ ਕਿ ਰਾਹੁਲ ਗਾਂਧੀ ਦੇ ਸੰਪਰਕ 'ਚ ਨੇਗੇ ਚੰਦਰਬਾਬੂ ਨਾਇਡੂ ਵਾਇਆ ਤੇਲੰਗਾਨਾ ਦੇ ਮੁੱਖ ਮੰਤਰੀ ਰੇਵੰਤ ਰੈੱਡੀ ਦੇ ਰਾਹੀਂ, ਰੇਵੰਤ ਰੈੱਡੀ ਦੇ ਰਾਹੀਂ ਹੋਟਲਾਈਨ ਦੇ ਜ਼ਰੀਏ ਉਹਨਾਂ ਨੇ ਇਸ਼ਾਰਾ ਕੀਤਾ। ਤੁਸੀਂ ਅੱਗੇ ਬਾਈਟ ਚੱਲੂਗੀ, ਦੇਖ ਲੈਣਾ। ਜਗਨਮੋਹਨ ਇਸ਼ਾਰਾ ਕਰਦੇ ਹੋਟਲਾਈਨ, ਮਤਲਬ ਕਿ ਜਿਹੜੀ ਤੇਲੰਗਾਨਾ ਭਵਨ ਤੇ ਆਂਧਰਾ ਭਵਨ ਦੀਆਂ ਤਾਰਾਂ ਨੇ, ਉਸ ਜਿਹੜੀ ਹੋਟਲਾਈਨ ਹੁੰਦੀ ਹੈ, ਜਿਹੜੀ BSNL hotline provide ਕਰਦਾ ਹੈ, ਉਹ ਕੱਟ ਟੂ ਕੱਟ ਹੁੰਦੀ ਹੈ, ਉਹ ਕਿਸੇ ਤੀਜੀ ਥਾਂ ਤੇ ਇੰਟਰਪਟ ਨਹੀਂ ਹੁੰਦੀ ਤੇ ਬਹੁਤ ਘੱਟ ਹੁੰਦਾ ਚਾਂਸ ਕਿ ਹੋਟਲਾਈਨ ਨੂੰ ਡਿਸਟਰਬ ਕੀਤਾ ਜਾ ਸਕੇ, ਉਹਦੀਆਂ ਗੱਲਾਂ ਸੁਣੀਆਂ ਜਾ ਸਕਣ। ਬਹੁਤ ਸਾਰੇ ਕੇਸ ਨੇ ਜਦੋਂ ਇਦਾਂ ਹੀ ਹੁੰਦਾ ਤਾਂ ਹੋਟਲਾਈਨਸ ਦੇ ਜ਼ਰੀਏ ਹੀ ਗੱਲਬਾਤ ਕੀਤੀ ਜਾਂਦੀ ਹੈ। ਤਾਂ ਉਹਨਾਂ ਨੇ ਕਿਹਾ ਕਿ ਹੋਟਲਾਈਨ ਦੇ ਜ਼ਰੀਏ ਚੰਦਰਬਾਬੂ ਨਾਇਡੂ ਰਾਹੁਲ ਗਾਂਧੀ ਦੇ ਸੰਪਰਕ 'ਚ ਨੇ ਵਾਇਆ ਰੇਵੰਤ ਰੈੱਡੀ, ਕਿਉਂਕਿ ਰੇਵੰਤ ਰੈੱਡੀ ਦੇ ਕੋਲੇ ਹੋਟਲਾਈਨਸ ਹੈ ਨੇ ਤੇ ਚੰਦਰਬਾਬੂ ਨਾਇਡੂ ਕੋਲ ਵੀ ਹੋਟਲਾਈਨਸ ਨੇ। ਤੇ ਇਹਨਾਂ ਦੋਨਾਂ ਦਾ, ਕਿਉਂਕਿ ਹੈਦਰਾਬਾਦ ਮੋਸਟਲੀ ਕੇਂਦਰ ਹੈ, ਬੇਸ਼ੱਕ ਵਿਜੇਵਾੜਾ ਦੇ ਵਿੱਚ ਇਸ ਸਮੇਂ ਆਂਧਰਾ ਪ੍ਰਦੇਸ਼ ਦੀ ਰਾਜਧਾਨੀ ਹੈ, ਪਰ ਸਿਆਸੀ ਸਰਗਰਮੀਆਂ ਦਾ ਤੇ ਸਿਆਸੀ ਉਥਲ-ਪੁਥਲ ਦਾ ਕੇਂਦਰ ਹਾਲੇ ਵੀ ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ ਹੈ। ਤੇ ਹੈਦਰਾਬਾਦ ਦੇ ਵਿੱਚ ਆਂਧਰਾ ਪ੍ਰਦੇਸ਼ ਸਰਕਾਰ ਦੀਆਂ ਬਹੁਤ ਸਾਰੀਆਂ ਭਵਨ ਵੀ ਨੇ, ਪ੍ਰਾਪਰਟੀਆਂ ਵੀ ਨੇ, ਪੁਰਾਣੀਆਂ ਵੀ ਨੇ, ਹੁਣ ਨਵੀਆਂ ਵੀ ਨੇ, ਤੇ ਉਹਨਾਂ ਦੋਵਾਂ ਸੂਬਿਆਂ ਦੇ ਵਿੱਚ ਜਿਹੜਾ ਉਹ ਸਬੰਧ ਇਸ ਪ੍ਰਕਾਰ ਨੇ ਤੇ ਉਹ ਹੋਟਲਾਈਨ ਵਰਤੀ ਜਾ ਸਕਦੀ ਹੈ। ਚੰਦਰਬਾਬੂ ਨਾਇਡੂ, ਜੇਕਰ ਉਹਨਾਂ ਦੀ ਸਿਆਸੀ ਸਥਿਤੀ ਦੀ ਗੱਲ ਕਰੀਏ, ਇਸ ਸਮੇਂ ਉਹ ਤੇਲੰਗਾਨਾ ਜਦੋਂ ਦਾ ਸੂਬਾ ਆਂਧਰਾ ਪ੍ਰਦੇਸ਼ ਵੱਖ ਹੋਇਆ, ਉਹ ਦੂਜੀ ਵਾਰ ਇਸ ਸੂਬੇ ਦੇ ਮੁੱਖ ਮੰਤਰੀ ਬਣ ਚੁੱਕੇ ਨੇ। ਚੰਦਰਬਾਬੂ ਨਾਇਡੂ ਦੇ ਕੋਲੇ ਇਸ ਸਮੇਂ ਲੋਕ ਸਭਾ ਦੇ ਵਿੱਚ 16, ਰਾਜ ਸਭਾ 'ਚ 2 ਸੀਟਾਂ ਨੇ ਤੇ ਆਂਧਰਾ ਪ੍ਰਦੇਸ਼ ਦੀ ਵਿੱਚ ਉਹਨਾਂ ਦੀ ਸਰਕਾਰ ਬਿਨਾਂ ਕਿਸੇ ਵਿਸਾਖੀਆਂ ਤੋਂ ਚੱਲ ਰਹੀ ਹੈ, ਉਹਨਾਂ ਨੂੰ ਕੋਈ ਸਮੱਸਿਆ ਨਹੀਂ ਹੈ। ਦਰਅਸਲ ਜਗਨਮੋਹਨ ਰੈੱਡੀ ਰਾਹੁਲ ਗਾਂਧੀ ਦੀ ਚੁੱਪ ਜਿਹੜੀ ਹੈ, ਰਾਹੁਲ ਗਾਂਧੀ ਨੇ ਵੋਟ ਚੋਰੀ ਦਾ ਰੌਲਾ ਪਾਇਆ ਹੋਇਆ, ਹਾਲਾਂਕਿ ਉਸ ਨੂੰ ਲੈ ਕੇ ਕਈ ਗੱਲਾਂ ਨੇ, ਚੋਣ ਕਮਿਸ਼ਨ ਦੇ ਆਪਣੇ ਦਾਅਵੇ ਨੇ, ਰਾਹੁਲ ਗਾਂਧੀ ਦੇ ਆਪਣੇ ਦਾਅਵੇ ਨੇ, ਉਹ ਇੱਕ ਅਲੱਗ ਗੱਲ ਹੈ। ਪਰ ਜਗਨਮੋਹਨ ਕਹਿੰਦੇ ਕਿ ਰਾਹੁਲ ਗਾਂਧੀ ਆਂਧਰਾ ਪ੍ਰਦੇਸ਼ ਦੇ ਮਾਮਲੇ 'ਚ ਚੁੱਪ ਕਰ ਜਾਂਦੇ ਨੇ ਆ ਕੇ, ਮਸਲਾ ਕੀ ਹੈ? ਉਹ ਕੀ ਉਹ TDP ਨੂੰ ਬਚਾ ਰਹੇ ਨੇ? ਇਹ ਗੱਲ ਜਗਨਮੋਹਨ ਦਾ ਸਵਾਲ ਹੈ। ਤੁਸੀਂ ਉਹ ਬਾਈਟ ਸੁਣ ਲਓ, ਫਿਰ ਮੈਂ ਤੁਹਾਨੂੰ ਅੱਗੇ ਦੱਸਣ ਦੀ।
Andhra. And what about Rahul Gandhi there in Delhi? When he talks about vote chori, why does he not make a statement on Andhra, where the highest 12.5% is the vote difference between what was announced versus the counting day, when the votes were counted? The difference was 12.5%. The highest what this man can ever speak of. Why does he not speak about Arvind Kejriwal when Arvind Kejriwal himself lost MLA election? His own MLA seat, Arvind Kejriwal lost. Can you believe that? Why doesn't Rahul Gandhi talk about that? He doesn't. Because Rahul Gandhi does not talk about Andhra because Chandrababu Naidu is in touch with Rahul Gandhi through Revanth Reddy on a hotline.
Is it not a fact? I mean, all of you are journalists here. Cross your hearts and speak for yourself and tell me, is it not a fact? And what should I comment on someone like Rahul Gandhi, who himself is not sincere to what he does?
ਤਾਂ ਤੁਸੀਂ ਜਗਨਮੋਹਨ ਦੀ ਇਸ ਗੱਲ ਨੂੰ ਸੁਣਿਆ ਕਿ ਰਾਹੁਲ ਗਾਂਧੀ, ਉਹ ਕਹਿੰਦੇ ਕਿ ਚੁੱਪ ਕਰ ਜਾਂਦੇ ਨੇ, ਰਾਹੁਲ ਗਾਂਧੀ ਬੋਲਦੇ ਨਹੀਂ ਕੁਛ, ਕਿ ਉਹਨਾਂ ਦੀ ਸੈਟਿੰਗ ਹੈ। ਉਹ ਕਹਿੰਦੇ ਕਿ ਉਹਨਾਂ ਨੂੰ ਫਿਰ ਪ੍ਰਸ਼ਨ ਹੋਇਆ, ਕਹਿੰਦੇ ਕਿ ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੋ ਸਕਦਾ, ਇਹਦਾ ਇੰਨਾ ਲੋਕ ਇੰਨੇ ਭੋਲੇ ਥੋੜ੍ਹੀ ਨੇ, ਉਹ ਕਹਿੰਦੇ ਕਿ ਜੋ ਚੱਲ ਰਿਹਾ ਹੈ ਇਹਦੇ ਬਾਰੇ ਨਾ ਪਤਾ ਹੋਵੇ। ਉਹ ਕਹਿੰਦੇ ਕਿ ਜਿੱਥੇ ਸਭ ਤੋਂ ਵੱਧ ਵੋਟ ਚੋਰੀ ਹੋਈ, ਪੋਲ ਵੋਟਾਂ ਗਿਣੀਆਂ ਗਈਆਂ ਤੇ ਉਹਨਾਂ ਦੇ ਵਿੱਚ ਫਰਕ ਨਿਕਲਦਾ ਲਗਭਗ 12% ਦਾ, 12.5% ਦਾ। ਤਾਂ ਉਹ ਕਹਿੰਦੇ ਇੱਥੇ ਰਾਹੁਲ ਗਾਂਧੀ ਕੁਝ ਬੋਲ ਹੀ ਨਹੀਂ ਰਹੇ। ਫਿਰ ਉਹ ਇਸ ਤੋਂ ਅੱਗੇ ਜਾਂਦੇ ਕਹਿੰਦੇ ਆ, ਜੋ ਤੁਸੀਂ ਸੁਣਿਆ ਕਿ ਹੌਟਲਾਈਨ ਦੇ ਜ਼ਰੀਏ ਜਗਨਮੋਹਨ ਕਹਿੰਦੇ ਆ ਕਿ ਚੰਦਰਬਾਬੂ ਨਾਇਡੂ ਰਾਹੁਲ ਗਾਂਧੀ ਸੰਪਰਕ 'ਚ। ਫਿਰ ਇਹ ਤਾਂ ਹੋ ਨਹੀਂ ਸਕਦਾ ਕਿ ਰਾਹੁਲ ਗਾਂਧੀ ਚੰਦਰਬਾਬੂ ਨਾਇਡੂ ਦੇ ਸੰਪਰਕ 'ਚ ਵੀ ਹੋਣ ਤੇ ਚੰਦਰਬਾਬੂ ਨਾਇਡੂ ਰਾਹੁਲ ਗਾਂਧੀ ਦੇ ਸੰਪਰਕ 'ਚ ਹੋਣ ਤੇ ਉਹਨਾਂ ਦਾ ਕੋਈ ਡੀਲ ਨਾ ਹੋ ਰਹੀ ਹੋਵੇ। ਕੋਈ ਸਿਆਸਤ ਦੇ ਅੰਦਰ ਲੈਣ ਦੇਣ ਤੋਂ ਬਿਨਾਂ ਤਾਂ ਕੋਈ ਗੱਲ ਨਹੀਂ। ਸਦਾਚਾਰ ਲਈ ਤਾਂ ਵੈਸੇ ਹੀ ਚਲੋ ਬੰਦਾ ਮਿਲਦਾ ਗਿਲਦਾ ਰਹਿੰਦਾ, ਕਰਸੀ ਮੀਟਸ ਹੁੰਦੀਆਂ ਰਹਿੰਦੀਆਂ ਨੇ, ਇੱਕ ਵੱਖਰਾ ਵਿਸ਼ਾ ਹੈ। ਪਰ ਰੇਵੰਤ ਰੈੱਡੀ ਦੇ ਰਾਹੀਂ ਸੰਪਰਕ 'ਚ ਹੋਣਾ ਇਹ ਸਵਾਲ ਖੜੇ ਕਰਦਾ ਹੈ, ਕੰਨ ਖੜੇ ਕਰਦਾ ਕਿ ਕੀ ਆਉਂਦੇ ਸਮੇਂ ਦੇ ਵਿੱਚ ਮੋਦੀ ਸਰਕਾਰ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ? ਜੇ ਰਾਹੁਲ ਗਾਂਧੀ ਚੰਦਰਬਾਬੂ ਨਾਇਡੂ ਨੂੰ ਪੱਟ ਕੇ ਲੈ ਜਾਂਦੇ ਆ, ਮੰਨ ਲਿਆ ਜਾਂਦਾ, ਤਾਂ ਸਿੱਧਮ ਤੌਰ ਦੇ ਉੱਤੇ ਬੀਜੇਪੀ ਦੀ ਸਰਕਾਰ ਘੱਟ ਗਿਣਤੀ ਵੱਲ ਨੂੰ ਵਧਣ ਲੱਗ ਜਾਏਗੀ। ਫਿਰ ਉਹਨਾਂ ਕੋਲੇ ਸਿਰਫ ਤੇ ਸਿਰਫ ਛੋਟੀਆਂ ਪਾਰਟੀਆਂ ਤੇ ਜਨਤਾ ਦਲ ਯੂਨਾਈਟਿਡ ਦਾ ਹੀ ਸਮਰਥਨ ਬਚੇਗਾ। ਹੁਣ ਇਹ ਕਦੋਂ ਵਾਪਰ ਸਕਦਾ, ਇਹ ਇੱਕ ਪ੍ਰਸ਼ਨ ਹੈ। ਲੋਕ ਅੱਖਾਂ ਟਿਕਾਈ ਬੈਠੇ ਆ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਉੱਤੇ, ਉਸ ਤੋਂ ਬਾਅਦ ਕੋਈ ਵੱਡਾ ਸਿਆਸੀ ਧਮਾਕਾ ਹੋ ਸਕਦਾ। ਰਾਹੁਲ ਗਾਂਧੀ ਐਵੇਂ ਹੀ ਚੰਦਰਬਾਬੂ ਨਾਇਡੂ ਦੇ ਨਾਲ ਹੌਟਲਾਈਨ ਦੇ ਜ਼ਰੀਏ ਸੰਪਰਕ 'ਚ ਤਾਂ ਨਹੀਂ ਹਨ, ਤਾਂ ਕੋਈ ਨਾ ਕੋਈ ਖਿਚੜੀ ਤਾਂ ਪੱਕ ਰਹੀ ਹੈ, ਜਿਹਦਾ ਸਵਾਦ ਆਉਂਦੇ ਸਮੇਂ ਦੇ ਵਿੱਚ ਸਾਰੀਆਂ ਸਿਆਸੀ ਧਿਰਾਂ ਨੂੰ ਚੱਖਣਾ ਪੈ ਸਕਦਾ ਹੈ, ਕਿਉਂਕਿ ਰਾਹੁਲ ਗਾਂਧੀ ਬਹੁਤ ਕਲੈਵਰਲੀ ਖੇਡ ਰਹੇ ਨੇ ਇਸ ਮਾਮਲੇ ਦੇ ਵਿੱਚ ਤੇ ਚੰਦਰਬਾਬੂ ਨਾਇਡੂ ਮਜੇ ਹੋਏ ਖਿਡਾਰੀ ਨੇ। ਉਹਨਾਂ ਨੇ ਆਪਣੇ ਸਹੁਰੇ ਨੂੰ ਕਿਵੇਂ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਕੇ ਆਪ ਮੁੱਖ ਮੰਤਰੀ ਬਣੇ ਉਸ ਸਮੇਂ ਸੰਯੁਕਤ ਆਂਧਰਾ ਪ੍ਰਦੇਸ਼ ਦੇ। ਤੇ ਇੱਕ ਇਹਦੇ ਵਿੱਚ ਹੋਰ ਬੜੀ ਇੰਟਰਸਟਿੰਗ ਗੱਲ ਹੈ, ਜਿਹੜੇ ਰੇਵੰਤ ਰੈੱਡੀ ਨੇ, ਰੇਵੰਤ ਰੈੱਡੀ ਇਸ ਤੋਂ ਪਹਿਲਾਂ ਤੇਲਗੂ ਦੇਸਮ ਪਾਰਟੀ ਦੇ ਵਿੱਚ ਹੀ ਹੁੰਦੇ ਸੀ। ਉਹ ਚੰਦਰਬਾਬੂ ਨਾਇਡੂ ਦੇ ਬਹੁਤ ਨਜ਼ਦੀਕੀਆਂ ਚੋਂ ਸੀ। ਜਦੋਂ ਤੇਲੰਗਾਨਾ ਟੁੱਟਿਆ ਤਾਂ ਟੀਡੀਪੀ ਤੇਲੰਗਾਨਾ, ਮਾਫ ਕਰਨਾ, ਆਂਧਰਾ ਟੁੱਟਿਆ ਤਾਂ ਤੇਲੰਗਾਨਾ ਬਣਨ ਦਾ ਵਿਰੋਧ ਕਰਦੀ ਸੀ। ਉਸ ਸਮੇਂ ਵੀ 5 ਐਮਐਲਏ ਟੀਡੀਪੀ ਦੇ ਜਿੱਤੇ ਸੀ ਤੇਲੰਗਾਨਾ ਵਿਧਾਨ ਸਭਾ ਦੇ ਲਈ, ਜਿਸ ਚੋਂ ਰੇਵੰਤ ਰੈੱਡੀ ਇੱਕ ਸਨ। ਰੇਵੰਤ ਰੈੱਡੀ ਉੱਥੋਂ ਤੀਜੀ ਵਾਰ ਐਮਐਲਏ ਨੇ। ਉਹ ਤੇਲਗੂ ਦੇਸਮ ਪਾਰਟੀ ਦੀ ਟਿਕਟ ਤੇ ਦੋ ਵਾਰ ਐਮਐਲਏ ਬਣੇ ਆ ਉੱਥੋਂ, ਜਾਣੀ ਕਿ ਉਹਨਾਂ ਦਾ ਸੰਪਰਕ ਹੈ ਜਿਹੜਾ ਉਹ ਬਹੁਤ ਭਰੋਸੇਯੋਗ ਲੋਕਾਂ 'ਚ ਸ਼ਾਮਲ ਸੀਗੇ ਟੀਡੀਪੀ ਦੇ ਅੰਦਰ ਚੰਦਰਬਾਬੂ ਨਾਇਡੂ ਦੇ। ਤਾਂ ਇਸ ਕਰਕੇ ਕਹਿ ਸਕਦੇ ਹਾਂ ਕਿ ਜੋ ਦਾਅਵਾ ਵਾਈਆਰਐਸ ਕਾਂਗਰਸ ਪਾਰਟੀ ਦੇ ਮੁਖੀ ਤੇ ਸਾਬਕਾ ਮੁੱਖ ਮੰਤਰੀ ਜਗਨਮੋਹਨ ਰੈੱਡੀ ਨੇ ਕੀਤਾ, ਉਹ ਮਾੜਾ ਮੋਟਾ ਨਹੀਂ। ਹੁਣ ਇਸ ਦਾ ਰੱਦੇ ਅਮਲ ਆਉਣਾ ਜ਼ਰੂਰੀ ਸੀ।
YRS Congress ਦੀ ਸਾਬਕਾ ਆਗੂ ਤੇ ਸਮਿਆਂਧਰਾ ਪ੍ਰਦੇਸ਼ ਕਾਂਗਰਸ ਦੀ ਪ੍ਰਧਾਨ ਤੇ ਜਗਨਮੋਹਨ ਰੈੱਡੀ ਦੀ ਭੈਣ ਸ਼ਰਮੀਲਾ ਰੈੱਡੀ ਕਹਿੰਦੀ ਕਿ ਜਗਨਮੋਹਨ ਹੋਟਲਾਈਨ ਤੇ ਨੇ ਬੀਜੇਪੀ ਦੇ ਨਾਲ, ਯਾਨੀ ਕਿ ਇਲਜ਼ਾਮ ਤਰਾਸ਼ੀਆਂ ਦਾ ਦੌਰ ਚੱਲ ਪਿਆ। ਪਰ ਇਸ ਗੱਲ ਤੋਂ ਇਨਕਾਰ ਤਾਂ ਨਹੀਂ ਕੀਤਾ ਜਾ ਸਕਦਾ ਕਿ ਜੇ ਕੜੀਆਂ ਜੋੜ ਕੇ ਦੇਖੀਏ, ਰੇਵੰਤ ਰੈੱਡੀ ਦਾ TDP connection, Chandrababu Naidu ਨਾਲ ਬਹੁਤ ਚੰਗੇ ਸਬੰਧ ਤੇ ਉਸ ਤੋਂ ਬਾਅਦ ਹੌਟਲਾਈਨ, ਇਹ ਸਾਰੀਆਂ ਚੀਜ਼ਾਂ ਆਪਸ 'ਚ ਇੱਕ ਪਾਸੇ ਵੱਲ ਤਾਂ ਇਸ਼ਾਰਾ ਕਰਦੀਆਂ ਨੇ ਕਿ ਚੰਦਰਬਾਬੂ ਨਾਇਡੂ ਕੋਈ ਨਾ ਕੋਈ ਖਿਚੜੀ ਤਾਂ ਬਣਾ ਰਹੇ ਨੇ। ਇਹ ਖਿਚੜੀ ਕਿਸ ਤਰ੍ਹਾਂ ਦੀ ਪੱਕਦੀ ਹੈ, ਇਹਦੇ 'ਚ ਕਿਹੜੇ ਕਿਹੜੀਆਂ ਦਾਲਾਂ ਪੈਂਦੀਆਂ ਨੇ, ਇਹ ਤਾਂ ਸਮਾਂ ਦੱਸ ਸਕਦਾ। ਪਰ ਇਹ ਸਿਆਸੀ ਖਿਚੜੀ ਭਾਰਤ ਦੀ ਰਾਜਨੀਤੀ 'ਚ ਵੱਡੀ ਤਰਥੱਲੀ ਮਚਾ ਸਕਦੀ ਹੈ। ਹੌਟਲਾਈਨ ਹੈ ਜਿਹੜੀ, ਇਹ ਕਈ ਥਾਵੇਂ ਅੱਗ ਲਾ ਸਕਦੀ।